ਕਿਸਾਨ ਵੀਰੋ, ਤੁਹਾਡਾ ਸਾਰਿਆਂ ਦਾ ਸਵਾਗਤ ਆਪਣੇ YouTube channel Son of Dhaliwal ਤੇ। ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ, ਪਹਿਲਾਂ ਕਰ ਲਓ ਚੈਨਲ ਨੂੰ ਸਬਸਕ੍ਰਾਈਬ। ਆ ਤੁਹਾਡੇ ਵਾਸਤੇ ਬਈ ਗਾਂ ਲਿਆਂਦੀ ਹੈ ਬਾਈਆਂ।
ਵੀਰੇ ਸਤਿ ਸ੍ਰੀ ਅਕਾਲ।
ਤੇ ਪਿੰਡ ਜੀ?
ਆਪਣਾ ਪਿੰਡ ਢਿੱਲਵਾਂ ਗਾ, ਜ਼ਿਲ੍ਹਾ ਬਰਨਾਲਾ।
ਜ਼ਿਲ੍ਹਾ ਜੀ? ਠੀਕ ਹੈ ਜੀ।
ਤੇ ਇਹ ਆਪਣੀ ਗਾਂ ਵਿਕਾਊ ਹੈਗੀ।
ਠੀਕ ਹੈ ਜੀ।
ਇਹ 14 ਲੀਟਰ ਦੁੱਧ ਹੈ ਇਹਦੇ ਥੱਲੇ।
ਠੀਕ ਹੈ ਜੀ।
4 ਮਹੀਨੇ ਦੀ ਗੱਭਣ ਆ ਇਹ।
ਠੀਕ ਹੈ ਜੀ।
ਚੈੱਕ ਪਾਸ ਆ।
ਠੀਕ ਹੈ ਜੀ।
ਪਹਿਲਾਂ ਇਹਦਾ ਦੁੱਧ 32 ਲੀਟਰ ਸੀ।
ਹਾਂਜੀ, ਤੇ ਹੁਣ ਜੀ?
ਹੁਣ ਇਹਦਾ ਦੁੱਧ 14 ਲੀਟਰ ਆ।
ਠੀਕ ਹੈ ਜੀ। ਬਾਕੀ ਤੁਸੀਂ ਗਾਂ ਚੈੱਕ ਕਰ ਸਕਦੇ ਹੋ, ਪੂਰੀ ਸੀਲ ਆ ਗਾਂ ਜੀ। ਥਣ ਚੈੱਕ ਕਰਾਤੇ ਜੀ। ਬਾਕੀ ਜਿਹੜੇ ਵੀਰ ਨੇ ਖਰੀਦਣੇ ਉਹ ਚੱਲੀ ਜਾਂਦਾ ਬਾਈ ਨੰਬਰ, ਬਾਈਆਂ ਨਾਲ ਕਰ ਸਕਦਾ ਸੰਪਰਕ। ਠੀਕ ਹੈ ਜੀ। ਜੇ ਇੱਦਾਂ ਦੀ ਆਪਾਂ ਤੋਂ ਐਡ ਕਰਵਾਉਣ ਲਈ ਆਪਣੇ ਨਾਲ ਵੀ ਕਰ ਸਕਦਾ ਸੰਪਰਕ, ਬਾਇਓ ਤੇ ਆਪਣਾ ਨੰਬਰ। ਧੰਨਵਾਦ।